ਮੌਤ ਹੋਈ, ਇਹਦੇ ਬਾਰੇ ਜਾਣਕਾਰੀ ਕੀ ਹੋਇਆ?
ਜਿਸ ਤਰ੍ਹਾਂ ਕਿ ਆਪਾਂ ਸਾਰੇ ਜਾਣਦੇ ਕਿ ਪਿਛਲੇ ਕਾਫੀ ਸਮੇਂ ਤੋਂ ਸਾਰੀ ਦੁਨੀਆ ਵਿੱਚ ਬਹੁਤ ਮਾੜਾ ਸਮਾਂ ਚੱਲ ਰਿਹਾ। ਪੰਜਾਬ ਵਿੱਚ ਵੀ ਪਿੱਛੇ ਕਈ ਦਿਨਾਂ ਤੋਂ ਜਿਹੜਾ ਹੈਗਾ ਭਾਰੀ ਵਰਖਾ ਕਾਰਨ ਜਿਹੜਾ ਕਾਫੀ ਦਰਿਆਵਾਂ ਦੇ ਵਿੱਚ ਜਿੱਥੇ ਹੜ੍ਹ ਵੀ ਆਇਆ, ਉਹਦੇ ਨਾਲ ਹੀ ਕਾਫੀ ਮੌਤਾਂ ਹੋਈਆਂ ਹੈਗੀਆਂ। ਤਾਂ ਸਾਡੇ ਫਗਵਾੜੇ ਵਿੱਚ ਹਜੇ ਤੱਕ ਇਹ ਸੀਗਾ ਵੀ ਕਿਸੇ ਦੀ ਵੀ ਕੋਈ ਕਿਸੇ ਕਾਰਨ ਤੋਂ ਜਾਨੀ ਮਾਲੀ ਨੁਕਸਾਨ ਨਹੀਂ ਹੋਇਆ ਸੀਗਾ। ਤਾਂ ਇੱਕ ਬੜੀ ਮੰਦਭਾਗੀ ਘਟਨਾ ਹੈਗੀ ਕਿ ਬੇਈ ਵਿੱਚ ਜਦੋਂ ਦੁੱਗਾ ਤੇ ਜਗਪਾਲਪੁਰ ਪਿੰਡ ਦੇ ਵਿਚਕਾਰ ਬੇਈ ਲੰਘਦੀ ਹੈਗੀ ਹੈ, ਉੱਥੇ ਉੱਚਾ ਪਿੰਡ ਦੇ ਦੋ ਬੱਚੇ ਸੀਗੇ ਜਿਹੜੇ ਕਿ ਭੈਣ ਭਰਾ ਸੀਗੇ, ਉਹ ਉਹਨਾਂ ਦੀ ਜਿਹੜੀ ਬੇਈ ਵਿੱਚ ਰੁੜ੍ਹਨ ਕਰਕੇ ਉਹਨਾਂ ਦੀ ਮੌਤ ਹੋ ਗਈ ਹੈਗੀ ਹੈ। ਬੜੀ ਕਿਉਂਕਿ ਉਸ ਤੋਂ ਅੱਧਾ ਘੰਟਾ ਪਹਿਲਾਂ ਹੀ ਮੈਂ ਉੱਥੇ ਸੀਗਾ, ਉਸੇ ਬੇਈ ਤੇ ਅਸੀਂ ਸੀਗੇ। ਤੋਂ ਉਦੋਂ ਲੋਕਾਂ ਦੀ ਮੰਗ ਸੀਗੀ ਕਿ ਇਹਨੂੰ ਥੋੜਾ ਪੁਲ ਨੂੰ ਉੱਚਾ ਕੀਤਾ ਜਾਵੇ, ਇੱਥੇ ਪਾਣੀ ਦੀ ਬਹੁਤ ਹੁੰਦੀ। ਉਸ ਤੋਂ ਪਹਿਲੇ ਜਿਹੜਾ ਮੈਂ ਐਸਡੀਓ ਸਾਹਿਬ ਨਾਲ ਗੱਲ ਕੀਤੀ ਸੀ, ਉਹਨਾਂ ਨੂੰ ਕਿਹਾ ਸੀ ਵੀ ਯਾਰ ਇਹਦਾ ਮੌਕਾ ਦੇਖ ਲਓ, ਮੌਕਾ ਦੇਖ ਕੇ ਤਾਂ ਇਹਨੂੰ ਜੋ ਵੀ ਗਵਰਨਮੈਂਟ ਨੂੰ ਪ੍ਰਪੋਜ਼ਲ ਬਣਾ ਕੇ ਭੇਜੋ ਤਾਂ ਜੋ ਉੱਚਾ ਕੀਤਾ ਜਾ ਸਕੇ। ਪਰ ਬਹੁਤ ਹੀ ਕਿਉਂਕਿ ਬਹੁਤ ਹੀ ਮਾੜੇ ਪਰਿਵਾਰ ਦੇ ਭਾਗ ਹੈਗੇ ਕਿ ਇਸ ਘਟਨਾ ਦੇ ਵਿੱਚ ਉਹਨਾਂ ਦੇ ਦੋ ਬੱਚੇ ਜਿਹੜੇ ਹੈਗੇ ਆ, ਯੰਗ ਬੱਚੇ ਸੀਗੇ, ਉਹ ਚਲੇ ਗਏ ਨੇ। ਮੈਂ ਆਪਣੇ ਵੱਲੋਂ, ਸਮੂਹ ਫਗਵਾੜਾ ਵਾਸੀਆਂ ਵੱਲੋਂ ਜਿੱਥੇ ਦੁੱਖ ਦਾ ਪ੍ਰਗਟਾਵਾ ਕਰਦਾ, ਉੱਥੇ ਹੀ ਗੁਰੂ ਮਾਤਾ ਦੇ ਚਰਨਾਂ ਵਿੱਚ ਅਰਦਾਸ ਕਰਦਾ।
ਸਰ, ਇਹ ਰਹਿਣ ਵਾਲੇ ਕਿਹੜੀ ਜਗ੍ਹਾ ਦੇ, ਕੋਈ ਸਾਹਮਣੇ ਆਇਆ?
ਇਹ ਪਿੰਡ ਉੱਚਾ ਪਿੰਡ ਹੈ।
ਅੱਛਾ ਜੀ।
ਆਦਮਪੁਰ।
ਆਦਮਪੁਰ ਚ ਪੈਂਦਾ ਹੈ।
ਇਹ ਕਾਹਤੇ ਸੀ ਇਹ ਜੀ?
ਸਾਈਕਲ ਤੇ ਸੀਗੇ, ਸਾਈਕਲ ਤੇ।
ਅੱਛਾ ਜੀ।
ਸਰ, ਨਾਮ ਵਗੈਰਾ ਹੈ ਕੁਛ ਇਹਨਾਂ ਦੇ ਪਤਾ?
ਕੋਈ ਨਾਮ ਸੀ ਇਹਨਾਂ ਬਜ਼ੁਰਗ ਦੇ, ਕੀ ਨਾਮ ਸੀ? ਬੱਚੇ ਨਾਂ ਕੀ ਸੀਗੇ? ਹਾਂਜੀ, ਇੱਕ ਦੀਪਾ ਜੀ, ਹਾਂਜੀ, ਦੂਜਾ? ਹਾਂਜੀ, ਪਿੰਕੀ, ਦੀਪਾ ਤੇ ਪਿੰਕੀ।
ਇਹ ਦੋਨੇ ਭੈਣ ਭਰਾ ਸੀ?
ਸਕੇ ਭੈਣ ਭਰਾ ਜੀ।
ਕਿੱਧਰ ਜਾ ਰਹੇ ਸੀ, ਸਾਹਮਣੇ ਆਇਆ ਕੁਛ?
ਦਵਾਈ ਲੈਣ।
ਦਵਾਈ ਲੈਣ ਚੱਲੇ।
ਸਾਹਿਬ ਵਾਹਿ ਫਤਿਹ।
ਕੀ ਨਾਮ ਹੈ ਸਰ ਆਪਣਾ?
ਸਰ, ਮੇਰਾ ਨਾਮ ਅਵਤਾਰ ਸਿੰਘ ਮੰਗੀ, ਪਿੰਡ ਮੇਰਾ ਜਗਪਾਲਪੁਰ।
ਅਵਤਾਰ ਜੀ, ਤੁਸੀਂ ਇੱਕ ਲੈ ਕੇ ਆਏ ਆ, ਦੋ ਮ੍ਰਿਤਕ ਦੇਹ ਲੈ ਕੇ ਆਏ, ਕੀ ਘਟਨਾ ਵਾਪਰੀ ਇਹਨਾਂ ਨਾਲ?
ਇਹ ਜੀ ਦੋਨੋਂ ਹੀ ਭੈਣ ਭਰਾ ਸੀਗੇ, ਇੱਕ ਦਾ ਨਾਂ ਦੀਪਾ ਆ ਤੇ ਸਿਸਟਰ ਦਾ ਨਾਂ ਪ੍ਰੀਤੀ ਆ। ਇਹ ਦੋਨੋਂ ਹੀ ਸਾਡੇ ਲਾਗਲੇ ਪਿੰਡ ਉੱਚੇ ਦੇ ਵਾਸੀ ਆ।
ਇਹਨਾਂ ਦੀ ਸਿਸਟਰ ਬਿਮਾਰ ਸੀ ਤੇ ਬ੍ਰਦਰ ਉਹਦਾ ਉਹਨੂੰ ਦਵਾਈ ਦਵਾਉਣ ਨੂੰ ਸਾਡੇ ਨਜ਼ਦੀਕ ਰਾਣੀਪੁਰ ਪਿੰਡ ਦੇ ਵਿੱਚ ਇਹ ਸਹੂਲਤ ਆ ਜ਼ਿਆਦਾ, ਉੱਥੇ ਨੂੰ ਆ ਰਹੇ ਸੀਗੇ। ਜਦੋਂ ਇਹ ਦੁੱਗਾ ਨੂੰ ਕ੍ਰਾਸ ਕੀਤਾ ਤੇ ਉਸ ਵੇਲੇ ਥੋੜਾ ਚਿਰ ਪਹਿਲਾਂ ਪ੍ਰਸ਼ਾਸਨ, ਇੱਥੋਂ ਦੇ ਐਮਐਲਏ ਸਾਹਿਬ ਔਰ ਐਸਡੀਐਮ ਸਾਹਿਬ, ਸਾਰਾ ਪ੍ਰਸ਼ਾਸਨ ਉੱਥੇ ਗਿਆ, ਲੋਕਾਂ ਦੀ ਡਿਮਾਂਡ ਨੂੰ ਸੁਣਿਆ ਵੀ ਇਹ ਉੱਚਾ ਹੋਣੇ ਵਾਲਾ ਆ ਪੁਲ। ਔਰ ਉਹਨਾਂ ਦੇ ਆਉਣ ਤੋਂ ਬਾਅਦ ਕੋਈ ਵੀ ਪ੍ਰਾਣੀ ਉੱਥੇ ਨਹੀਂ ਸੀ। ਇਹ ਬੱਚੇ ਜਦੋਂ ਲੰਘਣ ਲੱਗੇ ਜੀ, ਇਹਨਾਂ ਦੀ ਏਜ ਹੈਗੀ ਆ ਕੋਈ 28-30 ਸਾਲ ਦੇ ਨਜ਼ਦੀਕ ਦੀ, ਤੇ ਪਰ ਇਹ ਜਦੋਂ ਲੰਘਣ ਲੱਗੇ ਕੋਈ ਟੋਏ ਦੇ ਵਿੱਚ ਜਿੱਦਾਂ ਇਹਨਾਂ ਦਾ ਸਾਈਕਲ ਥੋੜਾ ਜਿਹਾ ਅੜਿਆ ਤੇ ਪਾਣੀ ਨੇ ਧੱਕ ਮਾਰੀ। ਜਿੱਧਰਲੇ ਪਾਸੇ ਨੂੰ ਪਾਣੀ ਜਾ ਰਿਹਾ ਉਧਰ ਨੂੰ ਵਹਾਅ ਦੇ ਨਾਲ ਤੇਜ਼ ਸੀ ਤੇ ਔਰ ਨੀਵਾਂ ਥਾਂ ਆ। ਉਹ ਨੀਵੇਂ ਥਾਂ 'ਚ ਡਿੱਗਣ ਨਾਲ ਦੂਰ ਖੜੇ ਇੱਕ ਗੁੱਜਰ ਨੇ ਦੇਖਿਆ, ਗੁੱਜਰ ਆਪਣੇ ਪੱਠਿਆਂ ਦਾ ਕੰਮ ਕਰ ਰਿਹਾ ਸੀ। ਉਹਨੇ ਜਦੋਂ ਦੱਸਿਆ ਵੀ ਇਹਨਾਂ ਨੇ ਚੀਕ ਮਾਰੀ ਤੇ ਉਹਨੇ ਇਹਨਾਂ ਨੂੰ ਬਚਾਉਣ ਦੀ ਕੋਸ਼ਿਸ਼ ਕੀਤੀ, ਲੇਕਿਨ ਬਚ ਨਹੀਂ ਪਾਏ। ਉਹ ਵਿੱਚੋਂ ਤਰ ਕੇ ਲੈ ਕੇ ਆਇਆ। ਉਹਨੇ ਨਾਲ ਹੀ ਜਦੋਂ ਫੋਨ ਕੀਤਾ, ਇੱਕ ਹੋਰ ਟ੍ਰੈਜਡੀ ਹੋਈ ਸੀਗੀ ਬਵੇਲੀ ਪਿੰਡ ਦੇ ਵਿੱਚ, ਸਾਰੀ ਸੰਗਤ ਉੱਥੇ ਬੈਠੀ ਸੀ, ਮੋਤਬਾਰ ਸਾਰੇ ਸੱਜਣ, ਤੇ ਜਦੋਂ ਉੱਥੇ ਫੋਨ ਗਿਆ ਅਸੀਂ 3 ਕੁ ਮਿੰਟ ਦੇ ਵਿੱਚ ਵਿੱਚ ਆ ਗਏ ਉਹਦੇ ਕੱਢਦੇ ਕੱਢਦੇ, ਤੇ ਬਿਲਕੁਲ ਨਜ਼ਦੀਕ ਹੀ ਸੀਗੇ ਜੀ, ਤੇ ਦੋਨਾਂ ਦੀ ਉਸ ਟਾਈਮ ਮੌਤ ਹੋ ਚੁੱਕੀ ਸੀ ਜੀ।
ਕੀ ਭਾਈ, ਕੀ ਲੱਗਦਾ ਪ੍ਰਸ਼ਾਸਨ ਦਾ ਕਿੱਦਾਂ ਦਾ ਰੋਲ ਇਹਦੇ ਵਿੱਚ ਰਿਹਾ ਜੀ?
ਦੇਖੋ, ਜੇ ਪ੍ਰਸ਼ਾਸਨ ਦੀ ਗੱਲ ਕਰੀਏ, ਇਹ ਸਰਕਾਰ ਬਾਰੇ ਤਾਂ ਅਸੀਂ ਕੁਝ ਕਹਿਣ ਨੂੰ ਜੋਗੇ ਨਹੀਂ। ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਜੋ ਕੁਛ ਇਹ ਕਰ ਰਹੀ ਆ ਸਰਕਾਰ। ਪ੍ਰਸ਼ਾਸਨ ਨਾਂ ਦੀ ਕੋਈ ਚੀਜ਼ ਨਹੀਂ। ਇਹ ਪਬਲਿਕ ਦੀ, ਸਾਰੇ ਪਿੰਡਾਂ ਦਾ ਉੱਥੇ ਸਾਰਿਆਂ ਦਾ ਇਕੱਠੇ ਹੋਏ ਸੀ ਔਰ ਆਮ ਆਦਮੀ ਪਾਰਟੀ ਨੇ ਅਜੇ ਤੱਕ ਜਾਨੀ ਮਾਲੀ ਕਿਸੇ ਦਾ ਨੁਕਸਾਨ ਤਾਂ ਬਹੁਤ ਦੂਰ ਦੀ ਗੱਲ, ਕਿਸੇ ਦੇ ਬਚਾਅ ਲਈ ਕੁਝ ਵੀ ਨਹੀਂ ਕੀਤਾ। ਉਹਨਾਂ ਪੁਲਾਂ ਦੇ ਦੁਆਲੇ ਕੋਈ ਇਹੋ ਜਿਹਾ ਨਹੀਂ ਵੀ ਕੋਈ ਫੈਂਸ ਲਾਈ ਹੋਵੇ, ਕੋਈ ਇਦਾਂ ਦਾ ਕੋਈ ਮਤਲਬ ਨਹੀਂ, ਕੋਈ ਰੋਡ ਨਹੀਂ ਬਣਾਇਆ। ਇਸ ਕਰਕੇ ਥੋੜਾ ਜਿੰਨੀ ਨਕਲੈਸੀ ਹੈ ਤਾਂ ਜ਼ਰੂਰ ਪ੍ਰਸ਼ਾਸਨ ਦੀ ਕਿਤੇ ਨਾ ਕਿਤੇ, ਪਰ ਇਹਨਾਂ ਵਿਚਾਰਿਆਂ ਦੀ ਕੋਈ ਜਿੱਦਾਂ ਆਪਾਂ ਕਹਿ ਲਈਏ ਵੀ ਇਹਨਾਂ ਦੀ ਆ ਲੱਗੀ, ਇਹਨਾਂ ਨੇ ਸਵਾਸ ਇਦਾਂ ਸੀ, ਇਸ ਤਰ੍ਹਾਂ ਖਤਮ ਹੋਣਾ ਸੀ। ਬਾਪ ਇਹਨਾਂ ਦਾ, ਪਰਿਵਾਰ ਸਾਰਾ ਰੋਂਦਾ ਕੁਰਲਾਉਂਦਾ, ਝੱਲ ਨਹੀਂ ਹੁੰਦਾ, ਉਹ ਵੀ ਪਿੱਛੇ ਆ ਰਹੇ ਆ। ਅਸੀਂ ਇਹ ਲਾਸ਼ਾਂ ਲੈ ਕੇ ਆਏ ਆ, ਨਾਲ ਮੇਰੇ ਸਾਡੇ ਪਿੰਡ ਦੇ ਸਾਡਾ ਵੀਰ ਜਸਵੰਤ ਸਿੰਘ ਸਰਪੰਚ, ਬਾਕੀ ਵਿੱਕੀ ਭਾਜੀ ਐਮਐਲਏ ਸਾਹਿਬ, ਬਾਕੀ ਗੁਰਦਿਆਲ ਭਾਜੀ ਸਾਡੇ ਚੇਅਰਮੈਨ ਸਾਹਿਬ, ਸਾਰੇ ਇਕੱਠੇ ਸੀ ਉੱਥੇ ਹੀ ਲੈ ਕੇ ਆਏ ਆ। ਹੁਣ ਜੋ ਵੀ ਪ੍ਰਸ਼ਾਸਨ ਦੇ ਅਕੋਰਡਿੰਗ, ਜੋ ਕਾਨੂੰਨ ਦੇ ਅਕੋਰਡਿੰਗ ਹੋ ਸਕਿਆ ਇਸ ਪਰਿਵਾਰ ਦੀ, ਮੇਰੀ ਤਾਂ ਸਾਡੀ ਇਲਾਕੇ ਦੀ ਬੇਨਤੀ ਆ, ਪੰਚਾਇਤਾਂ ਦੀ ਸਾਰੀਆਂ ਦੀ, ਕਿ ਪ੍ਰਸ਼ਾਸਨ ਨੂੰ ਅਸੀਂ ਬੇਨਤੀ ਕਰਦੇ ਹਾਂ ਵੀ ਇਹ ਗਰੀਬ ਪਰਿਵਾਰ ਦੀ ਜਿਸ ਤਰ੍ਹਾਂ ਹੜ੍ਹ 'ਚ ਮਾਰ ਪਈ ਆ, ਬੱਚੇ ਰੁੜੇ ਆ, ਤੇ ਜਿੰਨੀ ਵੀ ਵੱਧ ਤੋਂ ਵੱਧ ਮਦਦ ਇਹਨਾਂ ਵਿਚਾਰਿਆਂ ਦੇ, ਇਹਨਾਂ ਦੇ ਪੇਰੈਂਟਸ ਦੀ। ਬਹੁਤ ਜ਼ਿਆਦਾ ਗਰੀਬ ਪਰਿਵਾਰ ਆ, ਜਿਸ ਘਰ ਦੇ ਇੱਕ ਦਿਨ ਦੇ ਵਿੱਚ ਦੋ ਚਿਰਾਗ ਬੁਝ ਜਾਣ, ਤੁਹਾਨੂੰ ਪਤਾ ਮਾਂ ਪਿਓ ਦਾ ਕੀ ਹਾਲ ਹੁੰਦਾ। ਸਾਰੇ ਇਲਾਕੇ ਵਿੱਚ ਸੋਗ ਦੀ ਲਹਿਰ ਫੈਲ ਚੁੱਕੀ ਹੈ ਜੀ।